ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਗਰਾਈ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5-6 ਗਾਵਾਂ ਤੁਹਾਨੂੰ ਵਿਖਾਵਾਂਗੇ। ਵਿੱਚੋਂ ਕੋਈ ਤਾਜ਼ੀ ਸੂਈ ਆ, ਕੋਈ ਤੋਕੜ ਗੱਭਣ ਆ, ਕੋਈ ਤੋਕੜ ਆ। ਵੀਡੀਓ ਐਂਡ ਤੱਕ ਵੇਖਿਓ, ਅੱਜ ਸਾਰੇ ਛੋਟੇ ਹੀ ਆ ਭਾ। ਤੇ ਬਾਕੀ ਆਪਣੀ ਆਣ ਕੇ ਵੇਖ ਚਾਖ ਕੇ ਤਸੱਲੀ ਕਰਕੇ ਤੋਕੜ ਗੱਭਣ ਚੈੱਕ ਪਾਸ ਕਰਕੇ ਗੱਭਣ ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਕੇ ਪਾਸ ਕਰਕੇ ਫੇਰ ਹੀ ਪਸ਼ੂ ਲਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
97818 97029।
ਠੀਕ ਆ। ਅੱਜ ਸਾਰੀ ਵੈਰਾਈਟੀ ਆਪਣੇ ਕੋਲ ਹਨਾ?
ਸਾਰੀਆਂ ਤੋਕੜਾਂ ਗੱਭਣਾਂ ਵੀ, ਤੋਕੜਾਂ ਵੀ ਆ, ਤਾਜ਼ੀਆਂ ਸੂਈਆਂ ਵੀ।
ਅੱਜ 5000 ਤੋਂ ਗਾਂ ਸ਼ੁਰੂ ਕਰ ਦੇਣੀ ਆ।
5000 ਤੋਂ ਕਰ ਦੇਣੀ ਆ।
ਠੀਕ ਆ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਆਹ ਬੱਚਾ ਜੀ ਇਹਦਾ, ਦੁੱਧ ਕਿੰਨਾ ਇਹਦੇ ਕੋਲ?
ਆਹ ਜੀ ਬੱਚਾ, ਇਹਦੇ ਕੋਲ ਬੱਚੇ ਦਾ ਪਾ ਕੇ 10 ਕਿਲੋ ਜੀ।
ਅੱਛਾ, 10 ਕਿਲੋ ਹੈਗਾ ਦੁੱਧ।
ਹਾਂਜੀ ਹਾਂਜੀ,
ਖੋਲੋ ਫਿਰ ਤੋਰ ਦਈਏ। 10 ਲੀਟਰ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ ਹੁਣ ਹੈਗਾ ਵਾ। ਅੱਜ ਲੈ ਵੀਰ ਜੀ। ਤੇ ਬਾਕੀ ਆ ਥਣਾਂ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ ਆਪਾਂ, ਚੰਗਾ ਆ। ਤੇ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਇਹ?
ਇਹ ਦੇ ਦਈਏ 35 ਦੀ।
32,000 ਦੀ ਦੇ ਦਈਏ।
ਚੱਲ ਦੇ ਦਾਂਗੇ, 32 ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਆਹ ਤਾਜ਼ੀ ਸੂਈ ਆ,
ਇਹ ਪਰਸੋਂ ਦੀ ਸੂਈ ਜੇ, ਵੱਛੀ ਜੇ ਮਗਰ ਬਹੁਤ ਚੰਗੀ ਨਾੜੂ ਨਾਲ ਜੀ।
ਮਗਰ ਇਹਦੇ ਵੱਛੀ ਆ, ਨਾੜੂ ਜਿਹੜਾ ਨਾਲ ਹੀ ਆ। ਤੇ ਇਹ ਤਾਂ ਜੇ ਬੋਲੇ 'ਚ ਹੀ ਹੋਣੀ ਆ ਤੇ।
ਆਹ ਬੌਲਾ ਇਹਦੇ ਥੱਲੇ ਬੱਚੇ ਦਾ ਪਾ ਕੇ 10 ਕਿਲੋ ਜੀ, 10 ਕਿਲੋ ਹੈਗਾ ਜੀ।
ਅੱਛਾ, 10 ਲੀਟਰ ਹੈਗਾ। ਤੇ ਇਹ ਕਿੰਨਾ ਕਰੀ ਜਾਊਗੀ?
ਗਾੜੀ ਪੱਠੇ ਪੁੱਠੇ ਤੁਰ ਪੈਣੇ, 12-13 ਕਿਲੋ ਤੇ ਨਹੀਂ ਮਰਦੀ। ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ, ਜਿੰਨਾ ਪਾ ਲਓ ਓਨਾ ਚੋਣਾ ਜੀ।
ਖੋਲੋ ਫਿਰ ਤੋਰ ਦਈਏ ਇਹਨੂੰ। ਤੇ ਬਾਕੀ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਚਲੋ ਇਹਦਾ ਵੀ ਚੰਗਾ ਹੈ। ਇਹ ਬਿਲਕੁਲ ਤਾਜ਼ੀ ਸੂਈ ਹੈ, ਮਗਰ ਇਹਦੇ ਵੱਛੀ ਆ।
ਵੱਛੀ ਬੜੀ ਚੰਗੀ ਜੀ, ਜਰਸੀ ਵੱਛੀ।
ਤੇ 10 ਲੀਟਰ ਦੁੱਧ ਇਹਦੇ ਕੋਲ ਵੀ ਹੁਣ ਕਹਿੰਦੇ ਵੀ ਹੈਗਾ, ਬੋਲਾ ਲਾ ਲੇ ਕੋਈ ਦੁੱਧ ਲਾ ਲੇ। ਤੇ 12 ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕਰੀ ਜਾਓ। ਆ ਜਾਓ ਲੈ ਆਇਓ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਭਾਵੇਂ ਜਿੰਨਾ ਮਰਜ਼ੀ 38 40 ਕਰਾ ਲਓ, 35 ਦੀ ਦੇ ਦਾਂਗੇ।
ਅੱਛਾ, 35,000 ਦੀ ਦੇ ਦਿਓ।
ਉਹ ਚ ਮਾਨਤਾਨ ਕਰ ਦਾਂਗੇ 35,000 ਚ, ਵੀਰ ਭਰਾ ਕੋਈ ਫੋਨ ਲਾਊਗਾ।
ਠੀਕ ਹੈ ਜੀ। ਤੇ ਆਹ ਤੋਕੜ ਗੱਭਣ ਆ ਗਈ ਜੀ?
ਇਹ ਤੋਕੜ ਗੱਭਣ ਜੀ।
ਕਿੰਨੇ ਚਿਰ ਦੀ ਚੈੱਕ ਪਾਸ?
ਇਹ 7.5 ਮਹੀਨਿਆਂ ਦੀ ਹੈ।
ਅੱਛਾ, ਖੋਲੋ ਫਿਰ ਤੋਰਦੀ ਇਹਨਾਂ ਨੂੰ।
ਹਾਂਜੀ। ਤੋਰ।
ਤੇ ਹੁਣ ਦੁੱਧ ਦਿੰਦੀ ਜੀ?
ਦੁੱਧ 5 ਕਿਲੋ ਜੀ।
ਅੱਛਾ, 5 ਕਿਲੋ ਲੈ ਦਿੰਦੀ।
5 ਕਿਲੋ, ਹਾਂਜੀ।
ਤੇ ਬਾਕੀ ਸੱਜਰ ਤੇ ਫਿਰ ਦੁੱਧ ਚੰਗਾ ਕੱਢਦੀ ਹੋਊਗੀ ਇਹਦੇ।
ਪਹਿਲੇ ਸੂਏ ਨੇ 12 13 ਕਿਲੋ ਕੱਢਿਆ, ਅਰਕਾ ਦੂਸਰਾ ਸੂਆ ਸੂਣਾ ਜੀ ਨਾ।
ਠੀਕ ਹੈ, ਟਾਈਮ ਵੀ ਹੁਣ ਥੋੜਾ ਹੀ ਰਹਿ ਗਿਆ ਵਾ।
ਆਹ ਚੱਟਣ ਵਾਲੀ ਹੁਣ ਤੇ ਘਟਣਾ ਜੀ, ਇਹਨੇ ਵਧਣਾ ਤੇ ਨਹੀਂ।
ਹਾਂਜੀ ਹਾਂਜੀ। ਇਹ ਆ ਵੀ ਚਲੋ ਕੋਈ 10-20 ਦਿਨ ਦੁੱਧ ਚੋਲੇ ਤੇ ਬਾਕੀ ਕੁਛ ਦਿਨ ਛੱਡ ਦੇ ਇਹਨਾਂ ਦੁੱਧ। ਗਾਂ ਫੇਰ ਇਹਨੇ ਸੱਜਰ ਹੋ ਜਾਣਾ ਵਾ। 7.5 ਮਹੀਨਿਆਂ ਦੀ ਗੱਭਣ ਆ ਤੇ ਦੁੱਧ ਹੁਣ ਵੀ 5 ਕਿਲੋ ਜਿਹੜਾ ਕਹਿੰਦੇ ਵੀ ਦੇਣ ਦੀ। ਤੇ ਬਾਕੀ ਹੋਣ ਵਾਲਾ ਦੁੱਧ ਵੀ ਇਹਦਾ ਪੂਰਾ ਸੰਘਣਾ ਮੱਝਾਂ ਵਰਗਾ ਹੋਣਾ ਵਾ। ਥਣ ਵੀ ਚੰਗੇ ਗੈਪ ਤੇ ਆ ਤਰ੍ਹਾਂ। ਆਹ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਵੇਂ 35 36 ਕਰਾ ਦਿਓ, 30 ਦੀ ਦੇ ਦਾਂਗੇ।
ਅੱਛਾ, 30,000 ਦੀ ਦੇ ਦੋ।
ਹਾਂ, 30 ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਆਹ ਜਿਹੜੀ ਗਾਂ ਜੇ, ਇਹ ਵੀ ਖੋਲੋ ਫਿਰ ਤੋਰ ਹੀ ਦਈਏ।
ਇਹ ਤੋਕੜੀ ਆ ਜੀ, ਇਹਨੂੰ ਟੀਕੇ ਲੱਗੇ ਨੂੰ ਕੋਈ 20 20 ਦਿਨ ਹੋ ਗਏ ਜੇ, ਦੋਵਾਂ ਇੱਕੋ ਘਰੋਂ ਲਈਆਂ ਜੀ।
ਤੇ ਕਿੰਨਾ ਦੁੱਧ ਇਹਦੇ ਕੋਲ?
ਇਹਨਾਂ ਦੋਵਾਂ ਥੱਲੇ 4-4 ਕਿਲੋ ਜੀ।
ਅੱਛਾ, ਦੋਵਾਂ ਕੋਲ 4-4 ਲੀਟਰ ਹੀ।
4-4 ਕਿਲੋ।
ਠੀਕ ਹੈ।
ਬਾਕੀ ਸਾਂਭਣ ਸੁੰਭਣ ਵਾਲੀਆਂ ਵਧਣਗੀਆਂ, ਸਿਆਲ ਦੇਣਗੀਆਂ ਦੁੱਧ ਦੇ।
ਠੀਕ ਹੈ ਜੀ। ਇਹ ਆ ਵੀ ਚਲੋ ਚਾਹ ਪਾਣੀ ਦਾ ਸਾਰੀ ਜਾਣਗੀਆਂ, ਇਹਨਾਂ ਦਾ ਦੁੱਧ ਚਲੋ ਸੰਘਣਾ ਹੁੰਦਾ ਆ ਤੇ ਗਾੜੀ ਸਟਾਲਿਆਂ 'ਚ ਵੀ ਦੁੱਧ ਸਾਰਾ ਸਿਆਲ ਨਾਲ ਕੱਢੀ ਜਾਣਾ ਵਾ। ਦੁੱਧ ਮੁੱਲ ਲੈਣ ਨਾਲੋਂ ਚੰਗਾ ਵਾ। ਸਾਰੇ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਕਈ ਵੀਰ ਥੋੜੇ ਪੈਸੇ ਖਰਚਣ ਵਾਲੇ ਵੀ ਹੁੰਦੇ ਆ। ਤੇ ਮੁੱਲ ਇਹਦਾ?
ਇਹ 5000 ਦੇ ਵੀਰ ਜੀ ਦੇਵਾਂਗੇ।
ਅੱਛਾ, 5000 ਦੀ।
ਹਾਂਜੀ ਹਾਂਜੀ।
ਲਿਆਓ ਅਗਲੇ ਵੀ ਖੋਲ ਲਿਆਓ। ਉਹਦੇ ਕੋਲ ਵੀ 4 ਕਿਲੋ ਹੀ ਆ ਦੁੱਧ।
4 ਕਿਲੋ ਵੀ। ਹਾਂਜੀ, ਉਹ ਵੀ 5000 ਦੀ।
ਅੱਛਾ, ਤੇ ਉਹ ਵੀ 5000 ਦੀ।
ਜੇ ਜੋੜਾ ਇਕੱਠਾ ਲਊ ਕੋਈ ਹੋਰ ਮਾਨਤਾਨ ਕਰ ਦਾਂਗੇ।
ਤੇ ਅੱਛਾ,
ਧਿਆਨ ਨਾਲ ਭੱਜੋ।
ਅੱਜ ਲੈ ਆਇਓ ਜੀ। ਇਹਦਾ ਸੂਆ ਵੀ ਪਹਿਲਾ ਆ, ਥੋੜਾ ਰੱਸੀ ਦਾ ਕਰਦੀ ਯਾਤਰਾ। 4 ਕਿਲੋ ਦੁੱਧ ਜਿਹੜਾ ਹੁਣ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ। ਤੇ ਜੇ ਜੋੜਾ ਕੇ ਲੈ ਜਾਊਗਾ ਤੇ ਕਿੰਨਾ ਕਰ ਦੋਗੇ?
ਹੋਰ ਮਾਨਤਾਨ ਕਰ ਦਾਂਗੇ ਜੋੜੇ ਦਾ। ਕਰ ਦਾਂਗੇ 8000 ਦੀਆਂ ਦੋਵੇਂ ਦੇ ਦਾਂਗੇ ਜੇ ਜੋੜਾ ਹੀ ਖੜੂਗਾ।
ਅੱਛਾ, 8000 ਦੀਆਂ।
ਨਹੀਂ ਤੇ 5 5, ਜੇ ਕੱਲੀ ਕੱਲੀ ਖੜੂ ਫਿਰ 5 5000।
ਅੱਛਾ, ਜੋੜਾ ਹੀ 8000 ਦਾ ਤੇ 8 ਕਿਲੋ ਦੁੱਧ ਦੋਵਾਂ ਦੇ ਕੋਲ।
ਜੋੜਾ 8000 ਦਾ, 8 ਕਿਲੋ ਦੋਵਾਂ ਥੱਲੇ ਆਊ।
ਠੀਕ
ਵਧਣਾ ਨਹੀਂ ਵੀਰ ਜੀ, ਨਾਲੇ ਉਹਨੇ ਟੀਕੇ ਟੂਕੇ ਲਵਾਏ ਜੇ, ਗਾੜੀ ਪੱਠੇ ਪੁੱਠੇ ਤੁਰ ਪੈਣੇ ਆ।
ਠੀਕ ਹੈ। ਟੀਕੇ ਭਰਾਏ ਆ ਉਤਰਾ ਕਹਿੰਦੇ ਵੀ ਇਹਨਾਂ ਨੂੰ।
ਤੇ ਆਹ ਗੱਭਣ ਆ ਗਈ ਜੇ?
ਇਹ ਗੱਭਣ ਜੇ 6 ਮਹੀਨਿਆਂ ਦੀ, ਪਹਿਲਾ ਸੂਆ, ਚਾਰ ਦੰਦ ਜੇ ਮੂੰਹੋਂ।
ਚਾਰ ਦੰਦ ਚੈੱਕ ਕੀਤੀ ਆ?
ਆ ਚੈੱਕ ਹੋਈ ਹੈ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਤੋਰ ਦੇ।
ਉਸ ਤਰ੍ਹਾਂ ਚੈੱਕ ਪਾਸ ਆ?
ਚੈੱਕ ਪਾਸ ਜੀ, ਮੇਰੇ ਘਰ ਭਾਵੇਂ ਆਪਣੇ ਘਰ ਜਾ ਕੇ ਵੀ ਕਿਸੇ ਵੀਰ ਭਰਾ ਨੇ ਕਰਾਉਣੀ ਹੋਊਗੀ, ਇੱਕ ਦੋ ਦਿਨਾਂ ਚੈੱਕ ਕਰਾ ਕੇ ਤੇ ਕਰਾ ਲਓ।
ਤੇ ਇੱਕ ਦੋ ਦਿਨਾਂ ਦੇ ਵਿੱਚ ਭਾਵੇਂ ਉਹ ਵੀ ਚੈੱਕ ਕਰਾ ਲੇ ਤੇ ਆ ਵੀ ਕਰਾ ਲੇ। ਵੈਸੇ ਤੇ ਜਾਂਦੇ ਆ ਗੱਡੀ ਤੋਂ ਉਤਰਦੇ ਚੈੱਕ ਕਰਾਓ ਜ਼ਰੂਰ।
ਹਾਂਜੀ ਹਾਂਜੀ, ਇਹ ਤਾਂ ਕਿਸੇ ਨੇ ਸਾਂਭੀ ਨਹੀਂ ਗਾਈ ਹੈ, ਚੰਗੀ ਜੇ ਵੈੜ।
ਹਾਂ, ਕੱਦ ਕਾਠ ਚੰਗਾ ਵਾ, ਸਾਂਭੀ ਨਹੀਂ ਆ। ਹਾਂਜੀ, ਬਾਕੀ ਜੇ ਆਪਾਂ ਥਣਾਂ ਵੱਲ ਝੋਲੀ ਵੱਲ ਵੇਖੀਏ ਤੇ ਵੇਖਣ ਨੂੰ ਦੂਜਾ ਸੂਆ ਵੀ ਲੱਗਦੀ ਆ, ਪਰ ਵੀਰ ਜੀ ਨੇ ਕਹਿੰਦੇ ਵੀ ਜਿਹੜਾ ਪਹਿਲਾ ਸੂਆ ਇਹਨੇ ਸੂਣਾ। ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ 25 ਦੀ।
ਚਲੋ ਬਾਕੀ ਮੌਕੇ ਤੇ ਕਰਦੇ ਥੋੜਾ ਬਹੁਤ।
ਮੌਕੇ ਤੇ ਕਰ ਦਾਂਗੇ ਵੀਰ ਭਰਾ ਨੂੰ ਸਾਂਭ ਛੱਡ ਕੇ। ਵੀਰ ਜੀ ਨੇ ਸਿਆਲ 'ਚ ਜਿੰਨਾ ਚਿਰ ਪੱਠੇ ਪੁੱਠੇ ਤੁਰਨੇ ਨਾ, ਓਨਾ ਚਿਰ ਨੂੰ ਇਹਨੇ ਸੂਣਾ, ਸਿਆਲ ਵੀ ਦੁੱਧ ਦੇਣਾ ਇਹਨੇ, ਗਰਮੀ ਰੱਜ ਕੇ ਦੁੱਧ ਦੇਣਾ।
ਅੱਛਾ। ਹਾਂਜੀ, ਬਾਅਦ ਚੋਂ ਗਰਮੀਆਂ ਵੀ ਦੁੱਧ ਦੇਣਾ ਹਨਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਤੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ।
ਹਾਂਜੀ।